ਨਵਾਬ ਸਾਹਿਬ ਨੇ ਹਾਂ ਦਾ ਨਾਅਰਾ ਮਾਰਿਆ ਸੀ ਛੋਟੇ ਸਾਹਿਬਜ਼ਾਦਿਆਂ ਵਾਸਤੇ, ਤੇ ਅਸੀਂ ਵੀ ਹੁਣ ਤੱਕ ਮਾਰਦੇ ਹੀ ਆਵਾਂਗੇ ਜਿੰਨਾ ਚਿਰ ਸਾਡੇ ਸਾਹਾਂ 'ਚ ਜਾਨ 'ਚ ਹੈਗੀ ਹੈ। ਸਾਡੀਆਂ ਜਿਹੜੀਆਂ ਕੌਮਾਂ ਇਹ ਜੰਮਣ ਪਣੇ ਤੋਂ ਹੀ ਇਕੱਠੀਆਂ ਨੇ ਤੇ ਇਕੱਠੀਆਂ ਰਹਿਣਗੀਆਂ।
ਬੋਲੀਆਂ ਅੱਡੋ ਅੱਡ ਹੋ ਜਾਂਦੀਆਂ, ਧਰਮ ਅੱਡ ਅੱਡੀ ਹੋ ਜਾਂਦੇ, ਹੈ ਤਾਂ ਭਰਾ ਹੀ ਨਾ।
ਬਾਕੀ ਅਵਰ ਅੱਲਾ ਨੂਰ ਹੋ ਪਾਇਆ, ਕੁਦਰਤ ਦੇ ਸਭ ਬੰਦੇ।
ਖਨੌਰੀ ਬਾਰਡਰ ਦੀਆਂ ਤੁਹਾਨੂੰ ਵੱਖ-ਵੱਖ ਤਸਵੀਰਾਂ ਦਿਖਾ ਰਹੇ ਆ, ਵੱਖ-ਵੱਖ ਰੰਗ ਜਿਹੜੇ ਆ ਉਹ ਦਿਖਾ ਰਹੇ ਆ। ਤਾਂ ਹੁਣ ਇੱਕ ਇਹ ਵੀ ਰੰਗ ਤੁਹਾਨੂੰ ਦਿਖਾਉਂਦੇ ਆ ਕਿ ਮੁਸਲਮਾਨ ਭਾਈਚਾਰੇ ਦੇ ਲੋਕ ਜਿਹੜੇ ਨੇ ਉਹ ਵੀ ਖਨੌਰੀ ਬਾਰਡਰ ਦੇ ਉੱਤੇ ਧਰਨੇ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚੇ ਨੇ। ਬਾਈ ਜੀ, ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ, ਮੇਰਾ ਜੀ ਸੈਫੀਅਤ ਹੋਈ ਹੈ ਜੀ।
ਕਿੱਥੋਂ ਆਏ ਹੋ ਤੁਸੀਂ?
Malerkotla ਤੋਂ ਜੀ।
ਤਾਂ ਤੁਸੀਂ ਧਰਨੇ ਦੇ ਵਿੱਚ ਆਏ ਹੋ, ਪਹਿਲਾਂ ਵੀ ਆਉਂਦੇ ਸੀ ਜਾਂ ਹੁਣ ਆਏ ਹੋ?
ਨਹੀਂ, ਪਹਿਲਾਂ ਵੀ ਅਸੀਂ ਦਿੱਲੀ ਆਪਣਾ ਚੱਲਦਾ ਰਿਹਾ ਜੀ, ਉਦੋਂ ਵੀ ਆਪਾਂ ਆਉਂਦੇ ਰਹੇ ਹਾਂ ਜੀ, ਇੱਕ ਸਾਲ ਲਗਾਤਾਰ।
ਤਾਂ ਕੀ ਲੱਗਦਾ ਕਿ ਬਹੁਤ ਵੱਡੀ ਮਿਸਾਲ ਹੈਗੀ ਹੈ ਸਿੱਖ ਮੁਸਲਮਾਨ ਭਾਈਚਾਰੇ ਦੀ?
ਬਿਲਕੁਲ ਜੀ, ਇਹ ਤਾਂ ਵੱਡੀ ਹੈਗੀ ਹੋਇਆ, ਇਹ ਰਹੂਗੀ ਵੀ, ਰਹਿੰਦੀ ਦੁਨੀਆ ਤੱਕ ਹੀ ਰਹੂਗੀ। ਇਹਦੇ 'ਚ ਕੋਈ ਸਾਨੂੰ ਦਰਾਰ ਨਹੀਂ ਪਾ ਸਕਦਾ, ਕੋਈ ਸਾਡੇ 'ਚ ਕੋਈ ਵੀ ਸਰਕਾਰਾਂ ਆ ਜਾਣ ਚਾਹੇ ਕੋਈ ਹੋਰ, ਮੰਨ ਲਓ ਸਾਨੂੰ ਕੋਈ ਪਾੜ ਨਹੀਂ ਸਕਦਾ। ਸਾਡੀਆਂ ਜਿਹੜੀਆਂ ਕੌਮਾਂ ਇਹ ਜੰਮਣ ਪਣੇ ਤੋਂ ਹੀ ਇਕੱਠੀਆਂ ਨੇ ਤੇ ਇਕੱਠੀਆਂ ਰਹਿਣਗੀਆਂ। ਬਿਲਕੁਲ ਜੀ।
ਇਹ ਹਾਅ ਦਾ ਨਾਅਰਾ ਜਿਹੜਾ ਦਿਨ ਵੀ ਸ਼ਹੀਦੀਆਂ ਵਾਲੇ ਚੱਲਦੇ ਆ, Malerkotla ਦੇ ਨਵਾਬ ਨੇ ਹਾਅ ਦਾ ਨਾਅਰਾ ਮਾਰਿਆ ਸੀ ਜਦੋਂ ਜਿਹੜਾ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਸਰਹੰਦ ਦੇ ਵਿੱਚ, ਤਾਂ ਉਹੋ ਜਿਹੀ ਤਸਵੀਰ ਜਿਹੜੀ ਆ ਉਹੀ ਉਹ ਤਸਵੀਰ Malerkotla ਤੋਂ ਤੁਸੀਂ ਹੈਗੇ ਹੋ ਤੁਹਾਡੀ ਜਿਹੜਾ ਤਾਂ ਉਹ ਸਭ ਦੁਬਾਰਾ ਰਿਪੀਟ ਹੁੰਦੀ ਹੈ ਹਿਸਟਰੀ?
ਬਿਲਕੁਲ ਜੀ, ਬਿਲਕੁਲ ਹੁੰਦੀ ਆ। ਨਵਾਬ ਸਾਹਿਬ ਨੇ ਹਾਂ ਦਾ ਨਾਅਰਾ ਮਾਰਿਆ ਸੀ ਛੋਟੇ ਸਾਹਿਬਜ਼ਾਦਿਆਂ ਵਾਸਤੇ, ਤੇ ਅਸੀਂ ਵੀ ਹੁਣ ਤੱਕ ਮਾਰਦੇ ਹੀ ਆਵਾਂਗੇ ਜਿੰਨਾ ਚਿਰ ਸਾਡੇ ਸਾਹਾਂ 'ਚ ਜਾਨ 'ਚ ਹੈਗੀ ਹੈ। ਅਸੀਂ ਇੱਦਾਂ ਹੀ ਖੜ੍ਹੇ ਹਾਂ, ਸਾਡੇ ਨਾਲ ਵੀ ਸਿੱਖ ਭਾਈਚਾਰਾ ਸਾਰਾ ਖੜ੍ਹਾ ਤੇ ਅਸੀਂ ਵੀ ਉਹਨਾਂ ਨਾਲ ਖੜ੍ਹੇ ਹਾਂ।
ਬਾਪੂ ਜੀ, ਕਿਵੇਂ ਦੇਖਦੇ ਹੋ ਮੁਸਲਮਾਨ ਭਾਈਚਾਰੇ ਦੇ ਲੋਕ ਜਿਹੜੇ ਆ ਕਿਸਾਨਾਂ ਦੇ ਨਾਲ ਹੱਕ ਜਿਹੜਾ ਖਨੌਰੀ ਬਾਰਡਰ ਦੇ ਉੱਤੇ ਪਹੁੰਚੇ ਨੇ?
ਹਾਂ ਜੀ, ਬਹੁਤ ਵਧੀਆ, ਸਾਨੂੰ ਅਸੀਂ ਧੰਨਵਾਦ ਕਰਦੇ ਇਹਨਾਂ ਦਾ, ਭਰਾਵਾਂ ਦਾ, ਸਾਡਿਆਂ ਦਾ, ਅਸੀਂ ਸਕੇ ਭਰਾ ਹੀ ਆ। ਕੀ ਹੋ ਗਿਆ, ਬੋਲੀਆਂ ਅੱਡੋ ਅੱਡ ਹੋ ਜਾਂਦੀਆਂ, ਧਰਮ ਅੱਡ ਅੱਡੀ ਹੋ ਜਾਂਦੇ, ਹੈ ਤਾਂ ਭਰਾ ਹੀ ਨਾ। ਹੈਂ, ਤੇ ਹੁਣ ਮੋਦੀ ਸਮਝ ਲੈ ਵੀ ਕੀ ਬਣੂਗਾ। ਅਸੀਂ ਸਾਰੇ ਇਕੱਠੇ ਹੋ ਗਏ ਹੈਂ, ਤੇ ਬਸ ਠੀਕ ਹੈ।
ਤਾਂ ਪਹਿਲਾਂ ਵੀ, ਇਸ ਤੋਂ ਪਹਿਲਾਂ ਵੀ ਜਾਂਦੇ ਸੀ ਜੀ ਤੁਸੀਂ, ਜਿਹੜਾ ਪਹਿਲਾਂ ਧਰਨਾ ਸੀ?
ਹਾਂਜੀ, ਅਸੀਂ ਦਿੱਲੀ ਲਗਾਤਾਰ ਇੱਕ ਸਾਲ ਜਾਂਦੇ ਰਹੇ ਜੀ, ਤੇ ਆਪਣੇ ਬਾਈ ਛੋਟਾ ਵੀਰਾ ਰੁਪਿੰਦਰ ਜਲਾਲ ਆਪਣਾ, ਉਹਨਾਂ ਨਾਲ ਉੱਥੇ ਧਰਨੇ ਤੇ ਸਾਰੀ ਫੈਮਿਲੀ ਤੇ ਆਪਣੇ ਖਾਨ ਸਾਹਿਬ ਨੇ ਦੁੱਧ ਦੀ ਸੇਵਾ ਕੀਤੀ ਆ ਉੱਥੇ ਇੱਕ ਸਾਲ, ਤੇ ਹੁਣ ਵੀ ਨਾਲ ਜੁੜਿਆ ਸਾਡੇ।
ਤਾਂ ਇਹ ਜਿਹੜੀ ਤਸਵੀਰ ਆ ਬਾਈ ਜੀ, ਕਿਵੇਂ ਦੇਖ ਰਹੇ ਹੋ ਇਹ ਤਸਵੀਰ ਜਿਹੜੀ ਬਣ ਰਹੀ ਆ ਮੁੜ ਤੋਂ, ਜੋ ਸਿੰਘੂ ਬਾਰਡਰ ਦੇ ਉੱਤੇ ਸੀ, ਟਿੱਕਰੀ ਬਾਰਡਰ ਦੇ ਉੱਤੇ ਜਿਹੋ ਜਿਹੀ ਮਿਸਾਲ ਪਿਛਲੇ ਸਮੇਂ 'ਚ ਦੇਖੀ?
ਨਹੀਂ ਨਹੀਂ, ਬਹੁਤ ਵਧੀਆ, ਅਸੀਂ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦਾ। ਤੇ ਤੁਸੀਂ ਪਹਿਲਾਂ ਵੀ ਦੱਸਿਆ ਕਿ ਇਹ ਤਾਂ ਇਤਿਹਾਸ ਰਿਹਾ Malerkotla ਵਾਲਾ ਦਾ, ਇਹ ਹਾਂ ਦਾ ਨਾਅਰਾ ਮਾਰਨ ਵਾਲੇ ਨੇ ਤੇ ਇਹ ਹੱਸਦਾ ਵਸਦਾ ਰਿਹਾ ਤੇ ਰਹੇਗਾ। ਤੇ Malerkotla ਵਾਲੇ ਸਾਡੇ ਨਾਲ ਸ਼ੁਰੂ ਤੋਂ ਸੀ ਤੇ ਅੱਜ ਵੀ ਹੈ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਬਾਕੀ ਅਵਰ ਅੱਲਾ ਨੂਰ ਹੋ ਪਾਇਆ, ਕੁਦਰਤ ਦੇ ਸਭ ਬੰਦੇ।
ਸਾਡੇ 'ਚ ਕੋਈ ਫਰਕ ਨਹੀਂ ਹੈਗਾ। ਇਹ ਤਾਂ ਹੁਣ ਸਰਕਾਰਾਂ ਨੇ ਪਾਇਆ ਹੋਇਆ। ਇਹ ਭਾਈਚਾਰਾ ਕਿੰਨੀ ਦੇਰ ਹੋ ਗਈ ਇੱਥੇ ਪੰਜਾਬ 'ਚ ਰਹਿ ਰਿਹਾ, ਕਦੀ ਇੱਥੇ ਕਦੀ ਦੰਗੇ ਨਹੀਂ ਹੋਏ। ਬਾਹਰ ਸੁਣਦੇ ਸੀ, ਪੰਜਾਬ 'ਚ ਕਦੀ ਨਹੀਂ ਹੋਏ। ਇਹ ਸਰਕਾਰਾਂ ਨੇ ਆ ਕੇ ਹੁਣ ਫਿੱਕਾਂ ਪਾਈਆਂ ਨੇ, ਹੋਰਾਂ ਦੇ ਨਹੀਂ। ਇਹ ਸਾਡੇ ਨਾਲ, ਸਾਡੇ ਲਈ ਕੋਈ ਮੁਸਲਮਾਨ ਨਹੀਂ, ਕੋਈ ਕੁਛ ਨਹੀਂ ਆ, ਸਾਡੇ ਲਈ ਤਾਂ ਭਰਾ ਨੇ। ਅਸੀਂ ਇਨਸਾਨੀਅਤ, ਜਿਹੜੀ ਸਿੱਖੀਜ਼ਮ ਆ, ਉਹ ਇਨਸਾਨੀਅਤ ਨੂੰ ਰਿਪਰੈਜ਼ੈਂਟ ਕਰਦੀ ਆ, ਤਾਂ ਅਸੀਂ ਇਨਸਾਨ ਹੈ ਤਾਂ ਇਨਸਾਨੀਅਤ ਦਿਖਾਈਏ। ਸਾਰੇ ਹੀ ਧਰਮਾਂ ਨੂੰ ਕਹਿੰਦਾ ਮੈਂ, ਅੱਗੇ ਹੋ ਕੇ ਲੜੀਏ। ਅਸੀਂ ਹਾਕਮਾਂ ਨਾਲ ਲੜਨਾ ਜਿਹੜੇ ਨਿਰਦਈ ਨੇ, ਜਿਹੜੇ ਜ਼ੁਲਮ ਜ਼ਾਲਮਾਂ ਨਾਲ। ਪਹਿਲਾਂ ਵੀ ਲੜੇ ਆ, ਮਹਾਰਾਜਾ ਰਣਜੀਤ ਸਿੰਘ ਖਾਲਸਾ ਰਾਜ ਉਵੇਂ ਨਹੀਂ ਆਇਆ। ਖਾਲਸਾ ਰਾਜ ਵੀ ਅਸੀਂ ਜਦ ਇਕੱਠੇ ਹੋ ਕੇ ਲੜੇ ਆ, ਉਹ ਵੀ ਆਪਾਂ ਜ਼ਾਲਮ ਹਕੂਮਤਾਂ ਲਈ ਲੜੇ ਆ, ਕਿਸੇ ਦੀ ਧਰਮ ਦੀ ਲੜਾਈ ਨਹੀਂ ਸੀ, ਹਕੂਮਤਾਂ ਲਈ। ਹਕੂਮਤਾਂ ਨੇ ਜਦੋਂ ਜ਼ੁਲਮ ਕੀਤਾ ਤਾਂ ਉਹ ਜ਼ੁਲਮ ਦੇ ਖਿਲਾਫ ਅਸੀਂ ਸਾਰੇ ਭਾਈਚਾਰਾ ਇਕੱਠਾ ਹੋ ਕੇ ਲੜਿਆ, ਤਾਂ ਅੱਗੇ ਵੀ ਲੜਾਂਗੇ, ਅੱਗੇ ਵੀ ਇਹ ਸਾਰਾ ਕੁਝ ਹੋਏਗਾ। ਤੁਸੀਂ ਆਉਣ ਵਾਲੇ ਸਮੇਂ 'ਚ ਦੇਖਿਓ ਤੇ ਅਸੀਂ ਜ਼ਰੂਰ ਜਿੱਤ ਪ੍ਰਾਪਤ ਕਰਾਂਗੇ ਜੇ ਅਸੀਂ ਇਕੱਠੇ ਹੋਵਾਂਗੇ।
ਸਰਕਾਰਾਂ ਪਾੜ ਪਾਉਂਦੀਆਂ, ਹਿੰਦੂ ਮੁਸਲਿਮ, ਹਰਿਆਣਾ ਪੰਜਾਬ, ਪਾਣੀ, ਇਹ ਸਭ ਇਕੱਠੇ ਹੈ, ਕੋਈ ਗੱਲ ਨਹੀਂ। ਤੁਹਾਡਾ
ਤੁਹਾਡੇ ਚੋਂ ਬਾਈ ਜੀ ਕੋਈ ਖੇਤੀ ਵੀ ਕਰਦਾ ਜਾਂ ਕਿਸ ਤਰ੍ਹਾਂ?
ਨਹੀਂ ਨਹੀਂ, ਸਾਡਾ ਹੈਗਾ ਡੈਰੀ ਦਾ ਕੰਮ ਜੀ, ਡੈਰੀ ਪ੍ਰੋਡਕਟ।
ਫਾਰਮਿੰਗ ਦੇ ਨਾਲ ਖੇਤੀਬਾੜੀ?
ਖੇਤੀਬਾੜੀ ਨਾਲ ਜੁੜਿਆ ਹੋਇਆ ਤੇ ਬਾਕੀ ਭਰਾ ਆ ਮੇਰਾ, ਦਵਾਈਆਂ ਦਾ ਕੰਮ ਆ ਸਾਡਾ ਸਾਰਾ, ਤੇ ਅਸੀਂ ਖੇਤੀ ਨਾਲ ਹੀ ਜੁੜੇ ਹੋਏ ਆ, ਜੰਮੇ ਪਲੇ ਖੇਤੀ ਦੇ ਵਿੱਚ। ਸਾਰਾ ਲਿੰਕ ਤਾਂ ਉਹੀ ਆ ਨਾ, ਚਾਹੇ ਦੁਕਾਨਦਾਰ ਵੀ ਹੋ ਗਿਆ ਕੋਈ, ਚਾਹੇ ਕੋਈ ਖੇਤੀ ਵਾਲਾ ਹੋ ਗਿਆ, ਚਾਹੇ ਕੋਈ ਦੁੱਧ ਵਾਲਾ ਹੋ ਗਿਆ, ਸਾਡਾ ਜਿਹੜਾ ਧੰਦਾ ਹੈ ਸਾਰਾ ਖੇਤੀ ਤੋਂ ਹੀ ਚੱਲਦਾ ਪਿਆ। ਖੇਤੀ ਤੋਂ ਇਲਾਵਾ ਅਸੀਂ ਕਾਸੇ ਜੋਗੇ ਨਹੀਂ ਹੈਗੇ।
ਤਾਂ ਜੋ ਮੁਸਲਮਾਨ ਭਾਈਚਾਰੇ ਦੇ ਨਾਲ ਸੰਬੰਧਿਤ Malerkotla ਤੋਂ ਲੋਕ ਪਹੁੰਚੇ ਨੇ, ਉਹ ਕਹਿੰਦੇ ਕਿ ਆਖਰ ਸਾਡਾ ਜੋ ਮੂਲ ਹੈਗਾ ਉਹ ਖੇਤੀ ਹੈਗੀ ਆ, ਖੇਤੀ ਤੋਂ ਹੀ ਸਾਡੇ ਸਾਰੇ ਜਿਹੜੇ ਧੰਦੇ ਨੇ ਉਹ ਚੱਲਦੇ ਨੇ। ਕੈਮਰਾਮੈਨ ਵਿਸ਼ਾਲ ਦੇ ਨਾਲ ਕੁਲਵਿੰਦਰ ਸਿੰਘ ਛਲੇੜੀ, ਖਨੌਰੀ ਬਾਰਡਰ।